Sidhu Moosewala ਨੂੰ ਜਿੱਥੇ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਪਿਆਰ ਕਰਦੇ ਹਨ, ਉੱਥੇ ਹੀ ਕੁਝ ਲੋਕਾਂ ਦੇ ਦਿਲਾਂ ਵਿੱਚ ਸਿੱਧੂ ਪ੍ਰਤੀ ਅਜੇ ਵੀ ਇੰਨੀ ਕੁ ਨਫ਼ਰਤ ਹੈ ਕਿ ਉਹ ਇਸ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਦਿਖਾ ਹੀ ਜਾਂਦੇ ਹਨ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵੀਡੀਓ ਮੋਹਾਲੀ ਦੇ ਇੱਕ ਪਿੰਡ ਤੋਂ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਵੀਰ ਨੇ ਆਪਣੀ ਮੋਟਰ ਦੇ ਕਮਰੇ ਉੱਪਰ ਸਿੱਧੂ ਮੂਸੇਵਾਲਾ ਦੀ ਫੋਟੋ ਬਣਵਾਈ ਹੁੰਦੀ ਹੈ, ਪਰ ਕਿਸੇ ਕੋਲੋਂ ਇਹ ਜਰੀ ਨਹੀਂ ਗਈ ਤੇ ਉਸਨੇ ਰਾਤੋਂ ਰਾਤ ਹੀ ਇਸ ਪੇਂਟਿੰਗ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਜਿਸ ਦੀ ਜਾਣਕਾਰੀ ਖੁਦ ਇਸ ਵੀਰ ਨੇ ਦਿੱਤੀ ਹੈ।
ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਪਿੰਡ ਘੜੂਆਂ, ਡਿਸਟ੍ਰਿਕਟ ਮੋਹਾਲੀ। ਆਪਾਂ ਇੱਕ ਸਾਲ ਪਹਿਲਾਂ ਮੋਟਰ ਤੇ ਸਿੱਧੂ ਬਾਈ ਦੀ ਪੇਂਟਿੰਗ ਬਣਾਈ ਸੀ ਜੀ। ਸਿੱਧੂ ਬਾਈ ਦੇ ਅਸੀਂ ਬਹੁਤ ਫੈਨ ਹੈ ਜੀ। ਕੋਈ ਗਲਤ ਵਿਅਕਤੀ ਆ ਕੇ ਜੀ ਆਹ ਸਾਰੀ ਦੇਖੋ ਆਪਣਾ ਫੋਟੋ ਵਿੱਚ ਸਕ੍ਰੈਚ, ਸਾਰੇ ਸਕ੍ਰੈਚ, ਸਾਰੀ ਆ ਪੇਂਟ, ਸਾਰੀ ਆਪਣਾ ਪੇਂਟਿੰਗ ਖਰਾਬ ਕਰਤੀ। ਬੜੀ ਮਿਹਨਤ ਕਰ ਜੀ ਅਸੀਂ ਬਣਾਈ ਤੀ, ਏਦਾਂ ਨਾ ਕਰਿਆ ਕਰੋ ਮੇਰਾ ਵੀਰ।
ਇਸ ਦੇ ਨਾਲ ਹੀ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਦੀ, ਜਿਨ੍ਹਾਂ ਨੇ ਕਿਸਾਨੀ ਧਰਨੇ ਬਾਰੇ ਗੱਲ ਕਰਦੇ ਹੋਏ ਸਿੱਧੂ ਨੂੰ ਯਾਦ ਕਰਦੇ ਹੋਏ ਲਿਖਿਆ ਕਿ ਖੇਤੀ ਮੇਰੇ ਪੁੱਤਰ ਸਿੱਧੂ ਮੂਸੇਵਾਲਾ ਦੇ ਦਿਲ ਦੇ ਬਹੁਤ ਨੇੜੇ ਸੀ। ਟਰੈਕਟਰ ਉਸ ਦਾ ਜਨੂੰਨ ਸਨ। ਆਪਣੀ ਮਿੱਟੀ ਲਈ ਉਸ ਦੇ ਪਿਆਰ ਨੇ ਉਸ ਨੂੰ ਕਿਸਾਨੀ ਅੰਦੋਲਨ ਦਾ ਸਮਰਥਨ ਕਰਨ ਲਈ ਪ੍ਰੇਰਿਤ ਕੀਤਾ। ਉਸ ਨੇ ਕਿਸਾਨਾਂ ਲਈ ਪੂਰੇ ਤਨ ਮਨ ਨਾਲ ਪ੍ਰਚਾਰ ਕੀਤਾ ਅਤੇ ਜੇਕਰ ਅੱਜ ਉਹ ਸਰੀਰਕ ਤੌਰ ਤੇ ਸਾਡੇ ਵਿਚਕਾਰ ਹੁੰਦਾ ਤਾਂ ਇਸ ਸੰਘਰਸ਼ ਵਿੱਚ ਅੱਜ ਵੀ ਸਭ ਤੋਂ ਅੱਗੇ ਹੁੰਦਾ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, ਅਠਾਨਵੇਂ ਸੱਤ ਸੌ ਸੱਠ ਚੁਤਾਲੀ ਚਾਰ ਸੌ ਤਰਵੰਜਾ।